ਸਤਿ ਸ੍ਰੀ ਅਕਾਲ ਵੀਰ ਜੀ।
ਸਤਿ ਸ੍ਰੀ ਅਕਾਲ ਜੀ ਵੀਰ ਜੀ, ਸਤਿ ਸ੍ਰੀ ਅਕਾਲ ਜੀ।
ਠੀਕ ਠਾਕ ਵੀਰ ਜੀ?
ਵਧੀਆ ਵਧੀਆ ਵੀਰ ਜੀ, ਚੜ੍ਹਦੀ ਕਲਾ ਜੋ।
ਚੜ੍ਹਦੀ ਕਲਾ ਵੀਰ ਜੀ।
ਹਾਂਜੀ।
ਵੀਰ ਜੀ, ਪਹਿਲਾਂ ਨਾਂ ਐਡਰੈਸ ਆਪਣਾ।
ਨਾਮ ਵੀਰ ਜੀ ਲੱਖਾ, ਪਿੰਡ ਪੰਧੇਰ, ਜ਼ਿਲ੍ਹਾ ਅੰਮ੍ਰਿਤਸਰ।
ਹਾਂਜੀ।
ਫਤਿਹਗੜ੍ਹ ਚੂੜੀਆਂ ਸਾਨੂੰ ਹੈਗਾ 3 ਕਿਲੋਮੀਟਰ, ਮਜੀਠਾ ਸਾਨੂੰ 8 ਕਿਲੋਮੀਟਰ।
ਹਾਂਜੀ। ਮਜੀਠਾ 8 ਕਿਲੋਮੀਟਰ।
ਅੱਜ ਵੀਰ ਜੀ ਦੂਜੇ ਸੂਏ ਸੂਈ ਝੋਟੀ ਨੀਲੀ ਰਾਵੀ ਦੀ ਵਿਖਾਵਾਂਗੇ ਵੀਰਾਂ ਨੂੰ।
ਹਾਂਜੀ।
18-20 ਕਿਲੋ ਵਾਲੀ ਝੋਟੀ ਆ ਵੀਰ ਜੀ।
ਹਾਂਜੀ, ਤੇ ਕਿੰਨਵਾਂ ਸੂਆ ਸੂਈ ਜੀ?
ਇਹ ਵੀਰ ਜੀ ਦੂਜੇ ਸੂਏ ਸੂਈ ਝੋਟੀ ਰਾਤ ਦੀ।
ਹਾਂਜੀ।
ਤੇ ਵਿਖਾਓ ਵੀਰ ਜੀ ਨੇੜੇ ਲਾ ਕੇ।
ਪਹਿਲੇ ਸੂਏ ਦਾ ਵੀਰ ਜੀ ਰਿਕਾਰਡ ਕੀ ਆ? ਪਹਿਲਾਂ ਰਿਕਾਰਡ ਦੱਸਿਓ।
ਪਹਿਲੇ ਸੂਏ ਦਾ ਵੀਰ ਜੀ ਵੀਰਾਂ ਨੇ ਕਿਹਾ ਆ ਦੱਸਣ ਮੁਤਾਬਕ ਪਹਿਲੇ ਸੂਏ 15 ਕਿਲੋ ਝੋਟੀ ਦਾ ਦੁੱਧ ਦਿੱਤਾ, ਵਿਖਾਓ।
ਹਾਂਜੀ। ਹਾਂਜੀ। 15 ਕਿਲੋ।
ਹਾਂਜੀ, ਵਿਖਾਓ ਪਹਿਲਾਂ ਵੀਰ ਜੀ ਥਾਂ ਲੈਵਾ, ਬਾਕੀ ਵੀਰ ਆਪ ਜੱਜਮੈਂਟ ਕਰਨਗੇ।
ਵੀਰ ਜੀ ਥਣ ਚੱਡਾ ਪਿਓਰ, ਪਰ ਇੱਧਰ ਵੇਖ ਲਓ ਵੀਰ ਜੀ, ਇਹ ਚਿੱਟਾ ਸਿੰਗ ਤੇ ਪਿਓਰ ਨੀਲੀ ਦੇ ਟੂਲ ਤੇ ਨਿਸ਼ਾਨ ਹੀ ਵੇਖ ਲਓ।
ਹਾਂਜੀ,
ਤੇ ਖੋਲ ਕੇ ਵਿਖਾ ਵੀਰ ਥਣ ਲੇਵਾ ਇਹਦਾ।
ਵੇਖ ਵੀ।
ਕੋਈ ਵੀ ਜੀ ਫਿਰ ਬਾਈ ਸ਼ਾਈ ਨਹੀਂ, ਚੌਵੇਂ ਥਣ ਗਿੜ ਗਿੜ ਤੇ ਲੱਗੇ ਤੇ ਚੱਡਾ ਵੀਰ ਜੀ ਆਪੇ ਕੋਈ ਜੱਜਮੈਂਟ ਲਾਵੇ ਵੀ ਕਿੰਨਾ ਦੁੱਧ ਦੇਣ ਵਾਲੀ ਆ। ਲੈ ਜਾ ਵੀਰ, ਲੰਮੀ ਲੈ ਜਾ ਮਸਾ। ਵੇਖੋ ਵੀਰ ਜੀ, ਸਿਰੇ ਦੀ ਝੋਟੀ, ਸਿਰੇ ਦੀ, ਤੇ ਫਿਰ ਪਿਓਰ ਨੀਲਮ। ਚੱਲ ਲੈ ਜਾਓ ਵੀਰ ਜੀ, ਬੱਚੇ ਦਾ ਕਰਦੀ ਆ, ਅੱਜੇ ਸੂਈ ਆ ਝੋਟੀ। ਤੇ ਇੱਧਰ ਵੇਖੋ ਵੀਰ ਜੀ, ਸੁਪਰ ਕੁਆਲਿਟੀ ਵੀਰ ਜੀ, ਸੁਪਰ ਵੀਰ ਜੀ। ਚਵਾ ਚਵੂ ਆਹ ਵੇਖੋ ਵੀਰ ਜੀ, ਥੱਬੇ ਜਿਹੜਾ ਫਿਰ ਚੱਡਾ।
ਜਵਾਬ ਹੈ ਜੀ ਮੈਂ ਕਿੱਡਾ ਮੋਟਾ
ਇੱਧਰ ਵੇਖੋ, ਥਣ ਲੱਗਾ ਮੈਂ ਨੂੰ, ਕਿਆ ਬਾਤਾਂ। ਤੇ ਵੇਖੋ ਵੀਰ ਜੀ, ਚੰਗੀ ਤਰ੍ਹਾਂ ਚੈੱਕ ਕਰੋ।
ਵੇਖ ਇਧਰ ਵੀਰ ਕੈਮਰਾ ਲਾ ਕੇ ਵਿਖਾ।
ਮੈਂ ਹਾਂ ਨਹੀਂ ਵੀਰ, ਆਹ ਵੇਖੋ ਪਿਓਰ ਅਸਲ ਗੁਲਾਬੀ ਅੱਖ ਤੇ ਵੀਰ ਜੀ ਗਾਂ ਬੱਚੇ ਬੁੱਚੇ ਪਾਲਣ ਵਾਲੀ ਹੈ ਨਾ ਵੀਰ ਜੀ।
ਕੁਆਲਿਟੀ ਵੀਰ ਜੀ, ਕੁਆਲਿਟੀ ਦਾ ਦੁੱਧ ਨਾ ਵੇਖੋ। ਵੇਖ
ਆਹ ਵੇਖੋ ਥਣ ਲੇਵਾ ਵੇਖੋ ਵੀਰ ਜੀ, ਪਾਂਡੀ ਪਾਈ ਫਿਰਦੀ ਹੈ। ਤੇ ਇੱਧਰ ਵੇਖੋ ਵੀਰ ਜੀ, ਆਹ ਵੇਖੋ।
ਇਧਰੋਂ ਵਿਖਾਓ।
ਤੇ ਵੀਰ ਜੀ ਕਿੰਨਾ ਕੁ ਦੁੱਧ ਦੇ ਦੂ ਯਾਰ ਕਾ ਝੋਟੀ?
ਦੁੱਧ ਵੀਰ ਜੀ ਸੇਵਾ ਦਾ ਹੁੰਦਾ ਜੋ, ਚੰਗੀ ਸੇਵਾ ਵਾਲਾ ਮੇਰਾ ਵੀਰ ਦਰੇ ਭਾਵੇਂ 20 ਕਿਲੋ ਦੁੱਧ ਚੋਲੇ।
20 ਕਿਲੋ ਦੁੱਧ ਚੋਲੇ।
ਹਾਂਜੀ, ਦੁੱਧ ਸੇਵਾ ਦਾ, ਜੇ ਆਪਾਂ ਸੇਵਾ ਨਾ ਕਰਾਂਗੇ ਜਿੱਡੀ ਝੋਟੀ ਨੂੰ ਦੁੱਧ ਦੇਣਾ ਚਾਹੀਦਾ ਹੈ।
20 ਕਿਲੋ ਵੈਸੇ ਵੀਰ ਜੀ ਦੇਣਾ ਚਾਹੀਦਾ ਜੱਡੀ ਮੈਂ ਹਨਾ ਵੀਰ ਜੀ।
ਹਾਂਜੀ,
ਤਾਂ ਅੱਜ ਥਣ ਜਵਾ ਲੈਣਾ ਲਗਾ 20 ਕਿਲੋ ਦੁੱਧ ਕੀ ਜਾਂਦਾ ਵੀਰ ਜੀ ਮਹੀਂ ਨੂੰ।
ਗੱਲ ਸੇਵਾ ਦੀ ਹੁੰਦੀ ਵੀਰ, ਸੇਵਾ ਵਾਲਾ ਮੇਰਾ ਵੀਰ ਲੈ ਜੇ ਤੇ ਦੁੱਧ 20 ਕਿਲੋ ਦੇ ਦੂ ਝੋਟੀ।
ਹਾਂਜੀ।
ਹਾਂਜੀ,
ਤੇ ਵੀਰ ਜੀ ਮੁੱਲ ਕਿੰਨਾ ਇਹਦਾ ਫਿਰ?
ਮੁੱਲ ਵੀਰ ਜੀ ਫੋਨ ਤੇ ਨਾ ਕਰ ਦਈਏ।
ਵੇਖ ਲਓ ਵੀਰ ਜੀ, ਫੋਨ ਤੇ ਕਰ ਲਓ। ਹਾਂ ਦਾ ਦੱਸ ਦੋ ਉਦਾਂ ਹੀ।
ਮੁੱਲ ਜਿਉਂ ਮਰਜੀ ਵੀਰ ਜੀ, ਹਾਂ ਨਾ 1,40,000 ਦੀ ਮਹੀਂ ਦੇਣੀ 1.40।
1.40 ਦੀ ਬਿਲਕੁਲ ਜਾਇਜ਼ ਵੀਰ ਜੀ, 1.40 ਦੀ ਮਹੀਂ ਦੇ ਦਾਂਗੇ। ਤੇ ਪਰ ਮੈਂ ਇੱਧਰ ਵੇਖੋ ਵੀਰ ਜੀ, ਨਹੀਂ ਠੀਕ ਹੈ ਵੀਰ ਜੀ।
ਪਰ ਮੈਂ ਵੀਰ ਜੀ ਇਹੋ ਜਿਹੀ ਮਈਆਂ ਘਰ ਘਰ ਨਹੀਂ ਜੰਮਦੀਆਂ।